CIA staff Bathinda ਦੀ ਇਹ ਕੋਈ ਪਹਿਲੀ ਘਟਨਾ ਨਹੀਂ ਹੈ। ਇਸ ਤੋਂ ਪਹਿਲਾਂ ਇੱਕ ਝੀਲ ਤੇ ਵਾਪਰੀ ਘਟਨਾ, ਇੱਕ ਤਲਵੰਡੀ ਤੋਂ ਮੁੰਡਾ ਚੱਕਣ ਪੈ ਗਏ। ਇਹ ਹੀ ਪੁਲਿਸ ਦੇ ਉਹ ਗੁੰਡੇ ਕਹਿ ਸਕਦੇ ਆ ਕਿ ਜਿਨ੍ਹਾਂ ਨੇ ਮੂੰਹ ਨੂੰ ਖੂਨ ਲੱਗਿਆ ਕਿ ਹਰ ਵਾਰ ਕੋਈ ਨੌਜਵਾਨ ਦੇਖ ਕੇ ਉਹਨੂੰ ਚੱਕਣ ਦੀ ਕੋਸ਼ਿਸ਼ ਕਰਦੇ ਆ ਤੇ ਬਾਅਦ ਦੇ ਵਿੱਚ ਕਹਾਣੀ ਕੋਈ ਹੋਰ ਬਣਾ ਦਿੰਦੇ ਆ। ਪਰਮਿੰਦਰ ਸਿੰਘ ਸਾਡੇ ਨਾਲ ਮੌਜੂਦ ਨੇ। ਪਰਮਿੰਦਰ ਸਿੰਘ, ਜਿਹੜਾ ਤੁਹਾਡੇ ਨਾਲ ਇੱਕ ਨੌਜਵਾਨ ਸੀ, ਤੁਹਾਡੇ ਨਾਲ ਵੀ ਇਸੇ ਸੀਆਈ ਸਟਾਫ ਦੀ ਤਲਵੰਡੀ ਝੜਪ ਹੁੰਦੀ, ਇੱਕ ਵੀਡੀਓ ਵਾਇਰਲ ਹੋਈ ਸੀ ਕਿ ਜਿਹਦੇ ਵਿੱਚ ਉਹ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਬੰਦਿਆਂ ਨੇ ਨਸ਼ਾ ਕੀਤਾ ਹੋਇਆ, ਤੁਸੀਂ ਉਹਨਾਂ ਦੇ ਮੂੰਹ ਤੋਂ ਕਹਿ ਰਹੇ ਹੋ, ਕਹਿੰਦੇ ਕਿ ਟੈਸਟ ਕਰਵਾ ਲੈਣੇ, ਤੁਸੀਂ ਕਿ ਚਲੋ ਅਸੀਂ ਵੀ ਕਰਾ ਲੈਨੇ, ਕਿ ਤੁਸੀਂ ਵੀ ਕਰਾ ਲੈਣੇ, ਉੱਥੇ ਇੱਕ ਬਹਿਸ ਹੁੰਦੀ ਹੈ। ਇਹ ਉਹੀ ਬੰਦੇ ਨੇ ਜਿਹੜੇ ਨਰਿੰਦਰ ਵੀਰ ਨੂੰ ਵੀ ਚੱਕ ਕੇ ਲੈ ਗਏ?
ਹਾਂਜੀ, ਇਹ ਉਹੀ CIA 2 ਦਾ ਸਟਾਫ ਸੀਗਾ ਜਿਹੜਾ ਸਾਡੇ ਉੱਥੇ ਤਲਵੰਡੀ ਸਾਬੋ ਵਿਸਾਖੀ ਤੇ ਇੱਕ ਦਿਨ ਪਹਿਲਾਂ ਸਾਡਾ ਲਵਪ੍ਰੀਤ ਅਕਲੀਆ ਮੁੰਡਾ ਯੂਥ ਵਿੰਗ ਦਾ ਪ੍ਰਧਾਨ ਹੈ ਮਾਨਸਾ ਜ਼ਿਲ੍ਹੇ ਦਾ, ਉਹ ਉੱਥੇ ਵਿਸਾਖੀ ਦੀ ਤਿਆਰੀ ਕਰਾ ਰਿਹਾ ਸੀ, ਅਸੀਂ ਵੀ ਉੱਥੇ ਹੀ ਸੀ। ਉਹਨੂੰ ਇਹ ਧੱਕੇ ਨਾਲ ਚੱਕ ਕੇ ਗੱਡੀ ਦੇ ਵਿੱਚ ਸਿੱਟ ਕੇ ਕਿਡਨੈਪ ਕਰਕੇ ਲੈ ਜਾਂਦੇ ਸੀਗੇ।
ਕਿਡਨੈਪਿੰਗ ਵਾਲਾ ਦੌਰ ਇਹਨਾਂ ਦੇ ਖੂਨ 'ਚ ਲਿਖਿਆ ਹੋਇਆ ਕਹਿ ਸਕਦੇ ਹਾਂ।
ਉਹਨੂੰ ਕਿਡਨੈਪ ਕਰਕੇ ਲਿਜਾ ਰਹੇ ਸੀ ਤੇ ਉਹਨੇ ਰੌਲਾ ਪਾਤਾ, ਕਹਿੰਦਾ ਉਹਨੂੰ ਉੱਚੀ ਉੱਚੀ ਬੋਲਿਆ, ਬਾਲਿਆਂ ਵਾਲੀ ਸਾਹਿਬ ਮੈਨੂੰ ਚੱਕ ਕੇ ਲੈ ਜਾਂਦੇ ਆ ਬਾਲਿਆਂ ਸਾਹਿਬ। ਅਸੀਂ ਉੱਥੇ ਕਾਫੀ ਸਿੰਘ ਸੀਗੇ, ਅਸੀਂ ਭੱਜ ਕੇ ਜਾ ਕੇ ਜਦੋਂ ਫੜਿਆ, ਅਸੀਂ ਕਿਹਾ ਵੀ ਤੁਸੀਂ ਇਹਨੂੰ ਕਿਵੇਂ ਚੱਕ ਕੇ ਲੈ ਕੇ ਜਾਂਦੇ ਹੋ? ਤੇ ਕਹਿੰਦੇ ਵੀ ਸਾਨੂੰ ਰੋਲੇ ਸਾਹਿਬ ਵੀ ਦੱਸੋ ਕਾਹਦੇ ਚ ਲੈ ਕੇ ਜਾਂਦੇ ਹੋ? ਉਹ ਕਹਿੰਦਾ ਵੀ ਅਸੀਂ ਤਾਂ ਲੈ ਕੇ ਨਹੀਂ ਆਉਂਦੇ। ਅਸੀਂ ਕਿਹਾ ਵੀ ਤੇਰੀ ਇਹ ਕੀ ਜੁਰਤ ਪਈ ਤੂੰ ਸਾਡੀ ਸਟੇਜ ਤੋਂ ਆ ਕੇ ਇੱਕ ਬੰਦੇ ਨੂੰ, ਪੋਲੀਟੀਕਲ ਬੰਦੇ ਨੂੰ ਤੂੰ ਚੱਕ ਕੇ ਲੈ ਕੇ ਜਾ ਰਿਹਾ ਹੈ?
ਹਾਂ, ਤੇ ਕਸੂਰ ਕੀ ਸੀ ਉਹਦਾ?
ਨਾ ਤਾਂ ਉਹ ਇਹ ਦੱਸ ਸਕਿਆ ਵੀ ਅਸੀਂ ਕਿਉਂ ਚੱਕ ਕੇ ਲੈ ਕੇ ਜਾ ਰਹੇ ਹਾਂ, ਨਾ ਹੀ ਕੋਈ ਉਹਦੇ ਤੇ FIR ਸੀਗੀ, ਨਾ ਹੀ ਕੋਈ ਇਸ ਤਰ੍ਹਾਂ ਦੀ ਕੋਈ ਉਹ ਕ੍ਰਿਮੀਨਲ ਬੰਦਾ ਸੀਗਾ, ਨਾ ਹੀ ਉਹ ਕੋਈ ਮਤਲਬ ਭਗੌੜਾ ਬੰਦਾ ਸੀ ਕੋਰਟ ਵੱਲੋਂ, ਤੇ ਉਹਨੂੰ ਵੀ ਚੱਕਣ ਪੈ ਗਏ ਸੀ। ਜੇਕਰ ਅਸੀਂ ਉਹਦੇ ਉੱਥੇ ਨਾ ਹੁੰਦੇ, ਹੋ ਸਕਦਾ ਨਰਿੰਦਰਦੀਪ ਵਾਲੀ ਘਟਨਾ ਉਹਦੇ ਨਾਲ ਵੀ ਵਾਪਰ ਜਾਂਦੀ, ਉਹਦੇ ਨਾਲ ਵੀ ਹੋ ਸਕਦਾ ਸੀ। ਉਹ ਤਾਂ ਅਸੀਂ ਉੱਥੇ ਸੀਗੇ।
ਫਿਰ ਬਹਿਸ ਕੀ ਹੋਈ ਤੁਹਾਡੀ ਉਹਦੇ ਨਾਲ?
ਫਿਰ ਅਸੀਂ ਕਿਹਾ ਵੀ ਤੂੰ ਇਹਨੂੰ ਚੱਕ ਕੇ ਕਿਵੇਂ ਲੈ ਕੇ ਆਣਾ, ਸਾਨੂੰ ਕੇਸ ਦੱਸ, ਕਿਹੜੇ ਕੇਸ 'ਚ ਲੈ ਕੇ ਆਣਾ, ਕਿੱਥੇ ਲੈ ਕੇ ਆਣਾ, ਕੀ ਲੋੜ ਆ, ਕੀ ਗੱਲਬਾਤ ਹੈ। ਉਹ ਕਹਿੰਦਾ ਵੀ ਤੁਸੀਂ ਕੌਣ ਹੋ ਮੈਨੂੰ ਰੋਕਣ ਵਾਲੇ? ਉਹ ਸਾਨੂੰ ਉਲਟਾ ਇਹ ਜਵਾਬ ਦੇ ਰਿਹਾ ਵੀ ਕਹਿੰਦਾ ਤੁਸੀਂ ਮੈਨੂੰ ਚੱਕਣ ਤੋਂ ਕਿਉਂ ਰੋਕਣ ਵਾਲੇ ਕੌਣ ਹੋ? ਇਹ ਮਤਲਬ ਉਹਦੀ ਸ਼ਬਦਾਵਲੀ ਸੀ, ਕਹਿੰਦਾ ਤੁਸੀਂ ਸਾਡੇ ਇਹਨੂੰ ਚੱਕਣ ਦੇ ਵਿੱਚ ਕਿਉਂ ਰੋਕਦੇ ਹੋ, ਅਸੀਂ ਚੱਕ ਕੇ ਲੈ ਕੇ ਜਾਵਾਂਗੇ। ਅਸੀਂ ਕਿਹਾ ਵੀ ਸਾਨੂੰ ਦੱਸ ਕਾਹਦੇ ਚੱਕ ਕੇ ਲੈ ਕੇ ਜਾਂਦੇ। ਫਿਰ ਉੱਥੇ ਪੁਲਿਸ ਦੇ ਵੱਡੇ ਅਫਸਰ ਆਏ, ਉਹਨਾਂ ਨੂੰ ਕਿਹਾ ਸੀ ਕਿ ਵੀ ਉਹ ਕਹਿੰਦਾ ਯਾਰ ਨਹੀਂ ਅਸੀਂ ਕੋਈ ਇਹੋ ਜਿਹੀ ਗੱਲ ਨਹੀਂ ਹੈ ਵੀ ਸਾਡੀ ਇਹ ਸਟੇਜ ਤੇ ਤੁਸੀਂ ਇਹ ਬੰਦੇ ਚੱਕ ਕੇ ਲੈ ਕੇ ਜਾ ਰਹੇ ਹੋ, ਕਿਵੇਂ ਲੈ ਕੇ ਜਾਓਗੇ? ਉਹ ਕਹਿੰਦੇ ਨਹੀਂ ਕੋਈ ਇਹੋ ਜਿਹੀ ਗੱਲ ਨਹੀਂ ਅਸੀਂ ਕਰਾਂਗੇ। ਫਿਰ ਇਹ ਉੱਥੋਂ ਚਲਿਆ ਗਿਆ।
ਇੱਕ ਘਟਨਾ ਝੀਲ ਵਾਲੀ ਵਾਪਰੀ।
ਹਾਂ, ਇੱਕ ਝੀਲ ਦੇ ਵਿੱਚ ਇੱਥੇ ਬਠਿੰਡੇ CIA 2 ਵੱਲੋਂ ਹੀ ਇੱਥੇ ਇੱਕ ਬੰਦਾ, ਮਤਲਬ ਉਹ ਵੀ ਨੌਜਵਾਨ ਮੁੰਡਾ ਸੀ, ਉਹਨੂੰ ਪਾਣੀ ਦੇ ਵਿੱਚ ਡੁਬੋ ਕੇ ਟੌਰਚਰ ਕਰਦੇ ਰਹੇ, ਉਹਦੀ ਡੈਥ ਹੋ ਗਈ।
ਜਿਹੜੇ ਉਹ ਕੱਪੜਾ ਪਾ ਕੇ ਪਾਣੀ ਪਾਉਂਦੇ ਹੁੰਦੇ ਆ, ਉਹ ਪਾਣੀ ਵੱਧ ਪੈ ਗਿਆ ਸੀ।
ਹਾਂ, ਉਹ ਜਦੋਂ ਕਰਦੇ ਰਹੇ ਉਹਦੀ ਡੈਥ ਹੋ ਗਈ। ਇਹਨਾਂ ਨੇ ਕਿਹਾ ਵੀ ਪਾਣੀ ਨਾਲ ਡੈਥ ਹੋਈ ਹੈ, ਝੀਲਾਂ 'ਚ ਛੱਡ ਦਿਓ, ਕਹਿੰਦਾ ਕਿ ਸੁਸਾਈਡ ਹੋ ਗਿਆ, ਤੇ ਡਾਕਟਰੀ ਮਾਇਨੇ 'ਚ ਤਾਂ ਉਹੀ ਆਉਣਾ। ਉਹ ਜਦੋਂ ਡਾਕਟਰੀ ਰਿਪੋਰਟ ਆਈ, ਰਿਪੋਰਟ ਦੇ ਵਿੱਚ ਆਇਆ ਕਹਿੰਦੇ ਉਹ ਤਾਂ ਇੱਕ ਦਿਨ ਪਹਿਲਾਂ ਦਾ ਮਰਿਆ ਹੋਇਆ।
ਅੱਛਾ।
ਹਾਂ, ਇਹ ਦੂਜੇ ਦਿਨ ਦਾ ਬਈ, ਉਹ ਕਹਿੰਦੇ ਉਹ ਤਾਂ ਇੱਕ ਦਿਨ ਪਹਿਲਾਂ ਦਾ ਮਰਿਆ ਪਿਆ। ਫਿਰ ਇਹਨਾਂ ਨੂੰ ਭਾਜੜਾਂ ਪੈ ਗਈਆਂ, ਫਿਰ ਇਹਨਾਂ ਤੇ FIR ਹੋ ਗਈ, ਪਰਚਾ ਹੋਇਆ, ਉਹ ਵੀ ਕੇਸ ਚੱਲੀ ਜਾਂਦਾ।
ਕਹਿ ਲਈਏ ਕਿ CIA staff ਬੁੱਚੜਖਾਨਾ ਬਣ ਚੁੱਕਿਆ ਹੈ।
ਇਹ ਜੀ ਅੱਜ ਦਾ ਨਹੀਂ, ਜਦੋਂ ਜੂਨ 1984 ਤੋਂ ਬਾਅਦ ਜਿਹੜੇ ਉਹ ਸਮੇਂ KPS Gill, Beant ਬੁੱਚੜ ਨੇ ਜਿਹੜੇ ਬੁੱਚੜਖਾਨੇ ਬਣਾਏ ਸੀ, ਅੱਜ ਵੀ ਉਸੇ ਤਰ੍ਹਾਂ ਉਹ ਬੁੱਚੜਖਾਨੇ ਚੱਲ ਰਹੇ ਆ। ਉਸੇ ਬੁੱਚੜਖਾਨੇ ਦੇ ਵਿੱਚ ਹੀ ਇਹ ਮੁੰਡੇ ਨੂੰ ਹੁਣ ਤਸ਼ੱਦਦ ਕਰਕੇ ਮਾਰਿਆ ਗਿਆ। ਇਹ ਵੱਖਰੀ ਗੱਲ ਹੈ ਕਿ ਉਸ ਸਮੇਂ ਕੋਈ ਹੋਰ ਸਰਕਾਰਾਂ ਸੀ, ਅੱਜ ਦੀ ਸਰਕਾਰ ਹੈ ਕਿ ਇਹ ਨਰਿੰਦਰਦੀਪ ਸਿੰਘ ਨੂੰ ਪੁਲਿਸ ਤਸ਼ੱਦਦ ਕਰਕੇ ਥਰਡ ਡਿਗਰੀ ਦਾ ਟੌਰਚਰ। ਮੈਂ ਕਹੂੰਗਾ ਇਸ ਤਰ੍ਹਾਂ ਦਾ ਤਾਂ ਯਾਰ ਜੇ ਕੋਈ ਅਸੀਂ ਬਗਾਨੇ ਦੇਸ਼ ਦੇ ਨਾਲ ਲੜਾਈ ਲੜਦੇ ਹੋਈਏ, ਅਸੀਂ ਬਗਾਨੇ ਦੇਸ਼ ਦੇ ਫੌਜੀ ਨੂੰ ਨਹੀਂ ਮਾਰਦੇ ਯਾਰ, ਉੱਥੋਂ ਦੇ ਵਸਿੰਦੇ ਨੂੰ ਨਹੀਂ ਮਾਰਦੇ ਵੀ ਬਗਾਨੇ ਦੇਸ਼ ਦਾ ਬੰਦਾ ਸਾਡੇ ਕੋਈ ਕ੍ਰਾਈਮ ਕਰਨ ਆ ਗਿਆ। ਅਸੀਂ ਆਪਦੇ ਦੇਸ਼ ਦੇ ਵਸਿੰਦੇ ਨੂੰ, ਆਪਦੇ ਨੌਜਵਾਨਾਂ ਨੂੰ ਚੱਕ ਚੱਕ ਕੇ ਅਸੀਂ ਐਂ ਮਾਰੀ ਜਾਵਾਂਗੇ ਕੀ? ਇਸ ਵਾਸਤੇ ਭਗਵੰਤ ਮਾਨ ਦੀ ਜਿਹੜੀ ਸਰਕਾਰ ਸੀ, ਉਹ ਜਦੋਂ ਸਰਕਾਰ ਵੀ ਕਹਿੰਦਾ ਸੱਥਾਂ ਚੋਂ ਚੱਲੂ ਸੀ, ਆਹ ਕੰਮ ਵਾਸਤੇ ਸੱਥਾਂ ਚੋਂ ਸਰਕਾਰ ਚੱਲਣੀ ਸੀ? ਸਾਡੇ ਬੱਚੇ ਚੱਕ ਚੱਕ ਕੇ ਮਾਰਨੇ ਸੀ। ਜਾ ਕੇ ਦੇਖੋ ਪਰਿਵਾਰ ਦਾ ਕੀ ਹਾਲ ਹੈ, ਨਿੱਕੇ ਨਿੱਕੇ ਬੱਚਾ ਰੋ ਰਿਹਾ ਹੈ, ਤਿੰਨ ਪਰਿਵਾਰਾਂ ਦੇ ਇਕੱਲਾ ਹੀ ਪੁੱਤ। ਯਾਰ ਕੁਛ ਤਾਂ ਤਰਸ ਕਰ ਲਿਆ ਕਰੋ। ਮੈਂ ਇਹਨਾਂ ਬੁੱਚੜਾਂ ਨੂੰ ਪੁੱਛਣਾ ਚਾਹੁੰਦਾ, ਉਹ ਬੁੱਚੜੋ, ਤੁਸੀਂ ਕੁਛ ਤਰਸ ਕਰ ਲਿਆ ਕਰੋ। ਇਹ ਇੱਕ ਪੁਰਾਤਨ ਸਮੇਂ ਦਾ ਮੈਂ ਕਹੂੰ ਤੱਥ ਹੈ ਕਿ ਜਿਹੜਾ ਜਿਵੇਂ ਹੱਡਾ ਰੋੜੀ ਦੇ ਕੁੱਤੇ ਹੁੰਦੇ ਆ ਨਾ, ਹੱਡਾ ਰੋੜੀ ਦੇ ਕੁੱਤੇ, ਹੱਡਾ ਰੋੜੀ ਦੇ ਕੁੱਤੇ ਜਦੋਂ ਮਤਲਬ ਕੋਈ ਉੱਥੇ ਮਾਸ ਸਿੱਟਿਆ ਜਾਂਦਾ, ਕੋਈ ਪਸ਼ੂ ਮਰ ਜਾਂਦਾ ਹੈ, ਉਹਨੂੰ ਖਾਂਦੇ ਆ, ਉਹਦਾ ਮਾਸ ਖਾਂਦੇ ਆ। ਪਰ ਜਿਹੜੇ ਹੱਡਾ ਰੋੜੀ ਦੇ ਕੁੱਤੇ ਜਦੋਂ ਮਾਸ ਖਾਂਦੇ ਆ ਨਾ, ਉਹ ਫਿਰ ਜਦੋਂ ਕੋਈ ਸੜਕ ਜਿਹੜੀ ਰਾਹ ਦੇ ਨੇੜੇ ਲੋਕ ਲੰਘਦੇ ਆ, ਕਈ ਵਾਰੀ ਫਿਰ ਉਹਨਾਂ ਨੂੰ ਹੀ ਪੈ ਜਾਂਦੇ ਆ। ਇਹ ਉਹੀ ਸਿਸਟਮ ਹੋਣਾ ਜਿਹੜਾ ਇਹਨਾਂ ਦੇ ਮੂੰਹ ਨੂੰ ਖੂਨ ਲੱਗ ਚੁੱਕਿਆ, ਜਿਹੜੇ ਪੁਲਿਸ ਅਫਸਰਾਂ ਦੇ ਨੂੰ, ਜਿਹੜਾ ਪਿਛਲੇ ਸਮੇਂ ਦੇ ਵਿੱਚ ਜਿਵੇਂ ਸਾਡੇ ਮੁੰਡੇ ਚੱਕ ਚੱਕ ਕੇ ਘਰਾਂ ਚੋਂ ਮਾਰੇ ਪਿਛਲੇ ਦੌਰ ਦੇ ਵਿੱਚ, ਜਿਹੜੇ ਕਿ 25 ਤੋਂ 30 ਹਜ਼ਾਰ ਬੰਦਾ ਤਾਂ ਜਸਵੰਤ ਸਿੰਘ ਖਾਲੜਾ ਨੇ ਇੱਕ ਦੱਸਿਆ ਸੀ ਵੀ ਅਣਪਛਾਤੇ ਕਹਿ ਕੇ ਸਸਕਾਰ ਕਰਿਆ, ਜਿਹੜਾ ਸ਼ਮਸ਼ਾਨ ਘਾਟਾਂ ਦੇ ਵਿੱਚੋਂ ਰਿਕਾਰਡ ਪੇਸ਼ ਕਰਿਆ ਸੀ, ਜਿਹਦੇ ਚ KPS Gill ਨੂੰ ਚੈਲੰਜ ਕੀਤਾ ਸੀ ਉਹਨੇ ਵੀ ਆ ਮੈਂ ਤੇਰੇ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਕਰਨ ਨੂੰ ਤਿਆਰ ਹਾਂ ਤੇ ਕਰ, ਮੈਂ ਤੈਨੂੰ ਦੱਸੂ ਕਿਹੜੇ ਸ਼ਮਸ਼ਾਨ ਘਾਟ ਦੇ ਵਿੱਚ ਕਿੰਨੇ ਮੁੰਡੇ ਮਾਰੇ ਆ ਚੱਕ ਕੇ। ਇਹ ਉਹੀ ਦੌਰ ਦੁਬਾਰੇ ਆਜੂ ਜੇ ਅਸੀਂ ਨਾ ਬੋਲੇ।
KPS ਨੂੰ ਬੁੱਚੜ ਕਹਿ ਕੇ ਪੁਕਾਰਿਆ ਗਿਆ, ਉਹਦੇ ਭਰਾ ਦੀ, ਚਲੋ ਭਰਜਾਈ ਦੀ ਇੰਟਰਵਿਊ ਆਈ, ਉਹਨਾਂ ਨੇ ਸੁਪਰ ਕਾਪ ਕਹਿ ਦਿੱਤਾ, ਪਰ ਇਹ ਦੌਰ ਤਾਂ ਅੱਜ ਵੀ ਉਹੀ ਆ।
ਮੈਂ ਉਹੀ ਕਹਿੰਦਾ ਵੀ ਉਹੀ ਬੁੱਚੜ ਜਿਹੜਾ ਖਾਨਾ ਹੈ, ਉਹੀ ਦੁਬਾਰੇ ਉਹੀ ਬੁੱਚੜ ਦਾ ਜਿਹੜਾ KPS Gill ਦਾ ਜਿਸ ਤਰ੍ਹਾਂ ਮੁੰਡੇ ਮਾਰੇ ਸੀ ਚੱਕ ਕੇ, ਆਹ ਤਾਂ ਜਮਾ ਨਰਿੰਦਰ ਸਿੰਘ ਨੰਨੂ ਦੀ ਘਟਨਾ ਹੀ ਸੇਮ ਹੈ। ਜਿਹੜੇ ਹਿਸਾਬ ਨਾਲ ਉਹਨੂੰ ਟੌਰਚਰ ਕੀਤਾ ਗਿਆ, ਸਿਰਫ 2 ਘੰਟਿਆਂ ਦੇ ਵਿੱਚ ਮਾਰ ਦਿੱਤਾ ਗਿਆ ਮੁੰਡੇ ਨੂੰ। ਜੇ ਕੋਈ ਆਪਾਂ ਕਿਸੇ ਤੋਂ ਤਫਤੀਸ਼ ਕਰਦੇ ਆ, ਉਹਨੂੰ ਪਹਿਲਾਂ ਬੁਲਾਉਂਦੇ ਆ, ਬੁਲਾ ਕੇ ਉਹਦਾ ਤਫਤੀਸ਼ ਕਰਦੇ ਆ, ਉਹਦੀ ਬੈਕ ਕੱਢਦੇ ਆ, ਉਹਦਾ ਅੱਗਾ ਦੇਖਦੇ ਆ, ਉਹਦੇ ਫੋਨ ਫਰੋਲਦੇ ਆ ਵੀ ਕਿੱਥੋਂ ਕੀ ਕਰਿਆ ਨੇ, ਕੀ ਨਾ ਕਰਿਆ। ਇਹ ਤਾਂ 2 ਘੰਟੇ 'ਚ ਹੀ ਮਾਰਤਾ।
ਸਿਰਫ 2 ਘੰਟਿਆਂ ਦੇ ਵਿੱਚ। ਇਹਦਾ ਮਤਲਬ ਤਾਂ ਉਹਨੂੰ ਮਾਰਨ ਵਾਸਤੇ ਹੀ ਲੈ ਕੇ ਗਏ ਸੀਗੇ, ਸਿੱਧੇ ਹੀ ਜਾ ਕੇ ਟੌਰਚਰ ਕਰ
2 ਘੰਟਿਆਂ ਦੇ ਵਿੱਚ ਉਹਦੀ ਡੈਥ ਹੁੰਦੀ ਤੇ ਮਨਸ਼ਾ ਤਾਂ ਤੈਅ ਹੋ ਗਈ ਉਹਨਾਂ ਦੀ ਫਿਰ।
ਨਹੀਂ ਮਰਸਾ, ਮੈਂ ਉਹ ਤਾਂ ਗੱਲ ਤੈਅ ਹੈ ਵੀ 2 ਘੰਟਿਆਂ ਦੇ ਵਿੱਚ ਹੀ ਮਾਰ ਦੇਣਾ ਇੱਕ ਬੰਦੇ ਨੂੰ।
ਫਿਰੋਜ਼ਪੁਰ ਦੇ ਨਾਲ ਕਹਾਣੀ ਜੋੜੀ ਜਾ ਰਹੀ ਹੈ ਕਿ ਫਿਰੋਜ਼ਪੁਰ ਗਿਆ, ਉਹਦੇ ਨਾਲ ਦਾ ਸਾਥੀ, ਉਹ ਇੱਕ 2-3 ਮਿੰਟ ਦਾ ਉਹਦਾ ਵੀਡੀਓ ਆਇਆ ਕਲਿੱਪ, ਉਹਨੇ ਕਿਹਾ ਕਿ ਇਹ ਗਿਆ, ਮੈਂ ਵਾਸ਼ਰੂਮ ਕਰਨ ਗਿਆ, ਇਹਨੂੰ ਕੋਈ ਗੱਡੀ 'ਚ ਮਿਲਿਆ, ਉਦੋਂ ਬਾਅਦ 'ਚ ਵਾਪਸ ਅਸੀਂ ਇੱਥੇ ਆ ਗਏ, ਇੱਥੇ ਆ ਕੇ ਸਾਨੂੰ ਇੱਥੇ ਆ ਕੇ ਚੱਕ ਲਿਆ, ਮੈਨੂੰ ਵੀ ਕੁੱਟਿਆ ਤੇ ਬਾਅਦ ਦੇ ਵਿੱਚ ਉਹ ਕਹਿੰਦਾ ਕਿ ਮੈਂ ਇਹਨੂੰ ਜਾ ਕੇ ਜਿਵੇਂ ਦਾਬੇ ਮਾਰੇ, ਮੈਂ ਜਾ ਕੇ ਭਰਤੀ ਕਰਵਾਤਾ। ਉਹਨੇ ਥੋੜੀ ਜਿਹੀ ਪੁਲਿਸ ਦੇ ਖਿਲਾਫ ਗੱਲ ਰੱਖੀ ਆ, ਜਿਹੜੀ ਫਿਰੋਜ਼ਪੁਰ ਵਾਲੀ ਕਹਾਣੀ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਆ। ਉਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਦੇ ਇਹ ਵੀ ਆਏ ਬਿਆਨ ਜਾਂ ਅੰਦਰ ਖਾਤੇ ਲੋਕਾਂ ਨੇ ਗੱਲਾਂ ਕੀਤੀਆਂ ਕਿ ਨਰਿੰਦਰ ਪਾਲ ਜਿਹੜਾ ਮੁੰਡਾ ਸੀਗਾ, ਉਹ ਸ਼ਾਇਦ ਨਸ਼ੇ ਦਾ ਕੋਈ ਆਦੀ ਬਣਾ ਕੇ ਉਹਨਾਂ ਨੇ ਪੇਸ਼ ਕਰਨ ਦੀ ਕੋਸ਼ਿਸ਼ ਕਰ ਦਿੱਤੀ। ਯੁੱਧ ਨਸ਼ਿਆਂ ਦਾ ਵਿਰੁੱਧ ਨੂੰ ਕਹਾਣੀ ਨੂੰ ਕਿਹੜੇ ਪਾਸੇ ਲੈ ਗਏ ਇੱਕ ਆਮ ਘਰ ਦੇ ਮੁੰਡੇ
ਕੋਈ ਜਿਹੜਾ ਅਸੀਂ ਪਹਿਲੇ ਦਿਨ ਹੀ ਕਹਿੰਦੇ ਸੀ ਵੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕੁਝ ਇਹ ਕਰ ਰਹੇ ਹੈ, ਇਹਦੀ ਆੜ ਦੇ ਵਿੱਚ ਪੁਲਿਸ ਨੇ ਪਹਿਲਾਂ ਵੀ ਖਾੜਕੂਵਾਦ ਦੀ ਆੜ ਦੇ ਵਿੱਚ ਸਾਡੇ ਬੱਚੇ ਚੱਕ ਕੇ ਮਾਰੇ ਘਰਾਂ ਚੋਂ ਨਜਾਇਜ਼, ਨਿੱਕੇ ਨਿੱਕੇ ਬੱਚੇ। ਅਸੀਂ ਪਿਛਲੇ ਸਮੇਂ ਤੋਂ ਜਦੋਂ ਸ਼ੇਰਾ ਖੁੱਬਣ ਬਠਿੰਡੇ ਦੇ ਵਿੱਚ ਉਹਦਾ ਮੁਕਾਬਲਾ ਬਣਾ ਕੇ ਇਹਨਾਂ ਨੇ ਮਾਰਿਆ ਇੱਕ ਗੈਂਗਸਟਰ, ਫਿਰ ਇਹਨਾਂ ਨੇ ਜੈਪਾਲ ਭੁੱਲਰ ਮਾਰਿਆ। ਅਸੀਂ ਉਸੇ ਦਿਨ ਤੋਂ ਪਿੱਟਦੇ ਆਏ ਆਂ ਵੀ ਇਹ ਗੈਰ ਜੁਡੀਸ਼ੀਅਲ ਜਿਹੜੇ ਮਰਡਰ ਹੋ ਰਹੇ ਆ, ਇਹਨਾਂ ਜਿਹੜੇ ਮਰਡਰ ਹੋ ਰਹੇ ਆ, ਇਹਦੀ ਇਹ ਜੇ ਅੱਜ ਤਾਂ ਇਹਨਾਂ ਨੂੰ ਮਾਰਿਆ, ਕੱਲ ਨੂੰ ਆਮ ਸਿੱਖਾਂ ਨੂੰ ਚੱਕ ਕੇ ਮਾਰਨਗੇ ਇਹ। ਜਦੋਂ ਇਹਨਾਂ ਦੇ ਮੂੰਹ ਨੂੰ, ਮੈਂ ਜਿਹੜੀ ਪਹਿਲਾਂ ਕਹਿ ਕੇ ਹਟਿਆ ਨਾ ਵੀ ਇਹਨਾਂ ਦੇ ਮੂੰਹ ਨੂੰ ਜਦੋਂ ਖੂਨ ਲੱਗ ਗਿਆ, ਸਾਨੂੰ ਵੀ ਚਿੰਬੜਨਗੇ, ਆਮ ਬੰਦਿਆਂ ਨੂੰ ਵੀ। ਇਹ ਹੁਣ ਉਹੀ ਘਟਨਾ ਹੈ ਕਿ ਪਹਿਲਾਂ ਇਹਨਾਂ ਨੇ ਜਿਹੜੇ ਆ ਨਸ਼ਿਆਂ ਦੇ ਵਿਰੁੱਧ ਹੈ, ਉਹਨਾਂ ਦੇ ਚੱਕ ਕੇ ਇਹਨਾਂ ਨੇ ਇੱਕ ਦੀ ਲੱਤ 'ਚ ਗੋਲੀ ਮਾਰਤੀ, ਇੱਕ ਚ ਐਂ ਮਾਰਤਾ, ਇੱਕ ਮਾਰਤਾ, ਉਹ ਹੁਣ ਚੱਕ ਕੇ ਸਾਡੇ ਬੰਦੇ, ਜਦੋਂ ਉਹਨਾਂ ਨੂੰ ਖੁੱਲੀ ਛੁੱਟੀ ਦੇਤੀ ਸਰਕਾਰ ਨੇ, ਜਦੋਂ ਸਰਕਾਰ ਨੇ ਖੁੱਲੀ ਛੁੱਟੀ ਦੇਤੀ ਤਾਂ ਫਿਰ ਇਹਦਾ ਮਤਲਬ ਮਾਰਨਗੇ।
ਇਹਦਾ ਮਤਲਬ ਦੁਸ਼ਮਣੀਆਂ ਨੂੰ, ਜਿਹੜੀਆਂ ਆਪਦੀਆਂ ਪਰਸਨਲ ਦੁਸ਼ਮਣੀਆਂ ਨੇ, ਉਹਨਾਂ ਨੂੰ ਨਸ਼ਿਆਂ ਵਾਲੀ ਕਹਾਣੀ ਦੇ ਨਾਲ ਜੋੜ ਕੇ ਲੋਕਾਂ ਦੇ ਮਨ 'ਚ ਭਰਿਆ ਜਾ ਰਿਹਾ।
ਤੇ ਪਿਛਲੇ ਸਮੇਂ ਪਿਛਲੇ ਸਮੇਂ 'ਚ ਇਹੀ ਕੁਝ ਕਰਿਆ, ਉਹੀ ਹੁਣ ਕਰ ਰਹੇ ਆ।
ਦੁਸ਼ਮਣੀਆਂ ਜਾ ਰਹੀਆਂ,
ਇੱਕ ਗੱਲ ਮੈਂ ਕਹਾਂ ਕਿ ਦੀਪ ਸਿੱਧੂ ਅੱਜ ਤੋਂ 4 3.5 ਸਾਲ ਪਹਿਲਾਂ ਉਹ ਗੱਲ ਇਹ ਕਹਿ ਗਿਆ ਸੀ, ਜਦੋਂ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਰੌਲਾ ਪੈ ਗਿਆ ਸੀ ਵੀ ਇਹਦੀ ਸਰਕਾਰ ਬਣੂ, ਲੋਕ ਨੌਜਵਾਨ, ਉਹਨਾਂ ਨੌਜਵਾਨਾਂ ਨੂੰ ਇਹ ਸੀਗਾ ਵੀ ਅਸੀਂ ਤਾਂ ਸਰਕਾਰ ਬਣਾਵਾਂਗੇ, ਇੱਥੇ ਬਦਲਾਅ ਆ ਜਾਊਗਾ, ਬਦਲਾਅ ਦੀ ਸਰਕਾਰ ਬਣੂਗੀ। ਕੀ ਬਦਲਾਅ ਆ ਗਿਆ? ਆਹ ਬਦਲਾਅ ਦੇਖ ਲਓ, ਆਹ ਬਦਲਾਅ ਸੀ। ਤੇ ਦੀਪ ਸਿੱਧੂ ਕਹਿ ਕੇ ਗਿਆ ਸੀ, ਕਹਿੰਦਾ ਉਹ ਪੰਜਾਬੀਓ, ਉਹ ਸਿੱਖੋ, ਭੁਲੇਖੇ 'ਚ ਨਾ ਰਹੋ ਕਿ ਇਹ ਭਗਵੰਤ ਮਾਨ ਉਹੀ ਭਗਵੰਤ ਮਾਨ ਹੈ ਜਿਹੜਾ ਪਹਿਲਾਂ ਸੀਗਾ। ਕਹਿੰਦਾ ਹੁਣ ਇਹਦੇ 'ਚ ਬੇਅੰਤੇ ਬੁੱਚੜ ਦੀ ਰੂਹ ਪ੍ਰਵੇਸ਼ ਕਰ ਚੁੱਕੀ ਹੈ ਤੇ ਅੱਜ ਉਹ ਸਾਡੇ ਸਾਹਮਣੇ ਹੈ। ਆਹੀ ਬੇਅੰਤੇ ਬੁੱਚੜ ਨੇ ਸਾਡੇ ਬੱਚੇ ਚੱਕ ਚੱਕ ਕੇ ਮਾਰੇ ਸੀ, ਆ ਹੁਣ ਇਹ ਮਾਰੀ ਜਾਂਦੇ ਆ।
ਉਹਨੂੰ ਇੰਨੇ ਸਾਲ ਪਹਿਲਾਂ ਅੰਦਾਜ਼ਾ ਹੋ ਗਿਆ।
ਹਾਂ, ਉਹਨੂੰ ਪਹਿਲਾਂ ਉਹ ਇੱਕ ਲਾਇਰ ਸੀ, ਉਹਨੂੰ ਪਤਾ ਸੀ ਵੀ ਇਹਦੀ ਹੁਣ ਜਿਹੜੀ ਸਾਂਢ ਗਾਂਢ ਹੈ ਹਾਂ ਵੀ ਇਹ, ਹਾਂ, ਉਹਨੂੰ ਪਤਾ ਲੱਗ ਗਿਆ ਸੀ ਵੀ ਇਹ ਕਿਹਦੇ ਨਾਲ ਜੁੜ ਗਿਆ ਹੁਣ ਜਾ ਕੇ, ਇਹ ਕਿੱਥੇ ਕਿੱਥੇ ਕੀ ਇਹਦੀ ਬੋਲੀ ਬੋਲਦਾ ਇਹ।
ਡੀਪ ਸਟੇਟ ਦੀਆਂ।
ਉਹਨੇ ਤਾਂ ਦੱਸਤਾ ਸੀ ਵੀ ਤੁਹਾਡੇ ਇੱਕ ਪਾਸੇ ਤਾਂ ਜੇ ਇਹ ਗੱਲ ਨਹੀਂ ਵੀ ਸਰਕਾਰ ਦੀ ਡਾਇਰੈਕਸ਼ਨ ਨਹੀਂ, ਤਾਂ ਮੈਨੂੰ ਇਹ ਦੱਸੇ ਕਿ ਇੱਕ ਫਾਜ਼ਿਲਕਾ ਦਾ ਐਸਐਸਪੀ 1 ਲੱਖ ਰੁਪਏ ਕੋਈ ਐਸਐਚਓ ਰਿਸ਼ਵਤ ਲੈਂਦਾ, ਉਹਦੇ ਚ ਚੱਕ ਕੇ ਉਹਨੂੰ ਤਾਂ ਸਸਪੈਂਡ ਕਰ ਦਿੱਤਾ ਜਾਂਦਾ ਹੈ। ਤੇ ਭਗਵੰਤ ਮਾਨ 2 ਦਿਨ ਆ 3 ਦਿਨ ਪਹਿਲਾਂ, 4 ਦਿਨ ਪਹਿਲਾਂ, 2 ਦਿਨ ਇੱਥੇ ਬਠਿੰਡੇ ਰਹਿੰਦਾ ਹੈ, ਹਾਂਡੀ ਦੇ ਵਿੱਚ 2 ਦਿਨ ਇੱਥੇ ਰਹਿੰਦਾ ਹੈ ਤੇ ਬਠਿੰਡੇ ਦੇ ਵਿੱਚ ਪੁਲਿਸ ਨਜਾਇਜ਼ ਤੌਰ ਤੇ ਮੁੰਡਿਆਂ ਨੂੰ ਚੱਕ ਚੱਕ ਕੇ ਮਾਰੀ ਜਾਂਦੇ, ਉਹਨੂੰ ਪਤਾ ਹੀ ਨਹੀਂ। ਕੀ ਸਰਕਾਰ ਨੂੰ ਇਸ ਗੱਲ ਦਾ ਪਤਾ ਨਹੀਂ ਲੱਗ ਰਿਹਾ ਕਿ ਪੁਲਿਸ ਨੇ ਚੱਕ ਕੇ
ਸ਼ਾਇਦ ਉਹ ਮਹਿਰਾਜ ਵਾਲੇ ਉਹ ਘਪਲੇ ਦੇ ਵਿੱਚ ਥੋੜਾ ਜਿਹਾ ਬਿਜੀ ਸੀ, ਸ਼ਾਇਦ ਤਾਂ ਨਾ ਪਤਾ ਲੱਗਿਆ ਹੋਵੇ।
ਜਦੋਂ ਰਹੇ ਹੀ ਬਠਿੰਡੇ ਆ 2 ਦਿਨ, ਉਹਨੂੰ ਬਠਿੰਡੇ ਦੇ ਐਸਐਸਪੀ ਨੇ, ਉਹਨੇ ਡੀਸੀ ਨੇ
ਮੈਂ ਉਹ ਤਾਂ ਗੱਲ ਕੀਤੀ ਨਾ, ਉਹਨੂੰ 20,000 ਵਾਲੇ ਉਹ ਘਪਲੇ ਦਾ ਤਾਂ ਪਤਾ ਲੱਗ ਗਿਆ ਕਿ ਉੱਥੇ ਰਿਸ਼ਵਤ ਵੱਧ ਲਈ, ਲਾਈਵ ਨਾ ਸੁਣ ਲੈਣ, ਜਾ ਕੇ ਚੱਕ ਕੇ ਲਿਆਓ, ਪਰ ਇਧਰਲੇ ਪਾਸੇ ਨੌਜਵਾਨ ਮੁੰਡਾ ਮਰ ਗਿਆ ਉਹਨਾਂ ਦਾ ਇਧਰਲੇ ਪਾਸੇ
ਮੈਂ ਉਹੀ ਗੱਲ ਕਰ ਰਿਹਾ ਵੀ ਦੂਸਰੇ ਪਾਸੇ ਮੈਂ ਪੁੱਛਦਾ ਵੀ ਉਹ ਤਾਂ ਤੈਨੂੰ ਦਿਸ ਗਿਆ 2 ਮਿੰਟਾਂ 'ਚ ਚੱਕ ਲਿਆ, 2 ਮਿੰਟਾਂ 'ਚ। ਉਹ ਜਿਹੜੇ ਬਾੜ ਹੀ ਖੇਤ ਨੂੰ ਖਾਣ ਲੱਗ ਜੇ, ਜਿਹੜੀ ਪੁਲਿਸ ਨੇ ਆਮ ਲੋਕਾਂ ਦੀ ਰੱਖਿਆ ਕਰਨੀ ਸੀ, ਜਿਹੜੀ ਪੁਲਿਸ ਕੋਲੇ ਜਾਂਦੇ ਆ ਅਸੀਂ ਵੀ ਸਾਡੇ ਨਾਲ ਕੋਈ ਫਲਾਨਾ ਬੰਦਾ ਧੱਕਾ ਕਰਦਾ ਹੈ, ਜੇ ਉਹੀ ਪੁਲਿਸ ਚੱਕ ਕੇ ਸਾਡੇ ਬੱਚਿਆਂ ਨੂੰ ਮਾਰਨ ਲੱਗ ਗਈ, ਇਹ ਤਾਂ ਫਿਰ ਸੱਪਣੀ ਜਿਵੇਂ ਆਪਦੇ ਬੱਚੇ ਆਪ ਹੀ ਖਾ ਜਾਂਦੀ ਹੈ, ਉਹ ਹਾਲ ਪੁਲਿਸ ਦਾ ਹੋ ਗਿਆ। ਤੇ ਪੁਲਿਸ ਲੋਕਾਂ ਦੀ ਰੱਖਿਆ ਤਾਂ ਕੀ ਕਰਨੀ ਸੀ, ਇਹ ਸਾਡੇ ਬੱਚੇ ਆਪ ਹੀ ਚੱਕ ਕੇ ਮਾਰਨ ਲੱਗ ਗਏ। ਇਹ ਤਾਂ ਫਿਰ ਆਪ ਹੀ ਮਾਰਨ ਲੱਗ ਗਏ ਨਾ। ਉਹੀ ਗੱਲ ਹੋ ਗਈ ਜਿਵੇਂ ਸੱਪਣੀ ਆਪਦੇ ਬੱਚੇ ਖਾਂਦੇ ਨੇ, ਇਹਨੇ ਸਾਨੂੰ ਖਾਣ ਲੱਗ ਗਈ, ਆਪਦੇ ਚੱਕ ਕੇ ਜਿਨ੍ਹਾਂ ਦੀ ਸੁਰੱਖਿਆ ਕਰਨੀ ਸੀ ਉਹਨਾਂ ਨੂੰ ਚੱਕ ਕੇ ਮਾਰਨ ਲੱਗ ਗਈ। ਫਿਰ ਸਾਡਾ ਇਹ ਬਣੂਗੀ ਪੰਜਾਬ ਦਾ? ਇੱਕ ਪਾਸੇ ਅਸੀਂ ਕਹਿੰਦੇ ਆ ਕਿ ਸਾਡੇ ਬੱਚੇ ਵੀ ਬਾਹਰਲੇ ਦੇਸ਼ਾਂ ਨੂੰ ਜਾ ਰਹੇ ਆ, ਇੱਕ ਤੁਸੀਂ ਚੱਕ ਕੇ ਇੱਕ ਅਧਿਆਪਕ ਨੂੰ ਚੱਕ ਕੇ ਕੁੱਟ ਕੇ ਤਸ਼ੱਦਦ ਕਰਕੇ ਥਰਡ ਡਿਗਰੀ ਦਾ ਬਿਜਲੀਆਂ ਦੇ ਕਰੰਟ ਲਾ ਕੇ ਉਹ ਥਾਂ ਕੋਈ ਛੱਡਿਆ ਨਹੀਂ, ਉਹਦਾ ਸਿਰ, ਉਹਦੀਆਂ ਅੱਖਾਂ, ਨੱਕ, ਮੂੰਹ, ਉਹਦੇ ਗੁਪਤ ਪਾਰਟ, ਕੋਈ ਥਾਂ ਨਹੀਂ ਛੱਡਿਆ ਜਿੱਥੇ ਉਹਦੇ ਕਰੰਟ ਨਹੀਂ ਲਾਏ। ਜੇ ਤੁਸੀਂ ਆਏ ਇੱਕ ਥਰਡ ਡਿਗਰੀ ਦਾ, ਮੈਂ ਕਹਿੰਦਾ ਵੀ ਕਸਾਈ ਬੱਕਰਾ ਵੱਢਣ ਲੱਗਿਆ ਵੀ ਨਾ ਉਹ ਆਪਦਾ ਦਾਅ ਨੂੰ ਤਿੱਖਾ ਕਰਦਾ, ਟਾਈਮ ਲਾਉਂਦਾ। ਇਹਨੇ ਤਾਂ ਬੱਕਰੇ ਵਾਂਗੂ ਝਟਕਾਤਾ ਨੌਜਵਾਨ, ਇਹ ਤਾਂ ਬੱਕਰੇ ਵਾਂਗੂ ਮੁੰਡਿਆਂ ਨੂੰ ਮਾਰੇ। ਜੇ ਐ ਸਾਡੇ ਬੱਚਿਆਂ ਨੂੰ ਮਾਰ ਕੇ ਤੇ ਫਿਰ ਸਾਡੇ ਬੱਚੇ ਬਾਹਰਲੇ ਦੇਸ਼ਾਂ ਨੂੰ ਭੱਜਣਗੇ, ਜਦੋਂ ਇੱਥੇ ਉਹਨਾਂ ਨੂੰ ਦਿਸਦਾ ਵੀ ਇਹੋ ਜਿਹਾ ਕੁਝ ਹੋਊ ਸਾਡੇ ਨਾਲ। ਤੇ ਨਾ ਹੀ ਮੈਂ ਹੈਰਾਨ ਹੈ ਵੀ ਉਹਦਾ ਭੋਗ ਵੀ ਪੈ ਗਿਆ, ਅੱਜ 7-8 ਦਿਨ ਹੋ ਗਏ ਉਸ ਗੱਲ ਨੂੰ, ਯਾਰ ਕਮਾਲ ਦੀ ਗੱਲ ਹੈ, ਨਾ ਐਸਐਸਪੀ ਨੇ ਕੋਈ ਅੱਜ ਤੱਕ ਐਕਸ਼ਨ ਲਿਆ, ਨਾ ਕੋਈ ਇੱਥੋਂ ਦੇ ਡੀਜੀ ਨੇ ਐਕਸ਼ਨ ਲਿਆ, ਨਾ ਕੋਈ ਕੋਰਟ ਨੇ ਸੋ ਮੋਟੋ ਲਿਆ।
ਬੰਦਾ ਕੋਈ ਨਹੀਂ ਫੜਿਆ।
ਯਾਰ ਫਿਰ ਬਣੂ ਕੀ ਸਾਡਾ? ਇੱਕ ਪਾਸੇ ਅਸੀਂ ਕਹਿੰਦੇ ਡੈਮੋਕ੍ਰੈਟਿਕ ਦੇਸ਼ ਹੈ, ਇੱਕ ਪਾਸੇ ਕੋਰਟਾਂ ਨਿੱਕੀ ਜਿਹੀ ਗੱਲ ਤੇ ਸੋ ਮੋਟੋ ਲੈ ਲੈਂਦੀਆਂ, ਤੇ ਹੁਣ ਕੋਰਟ ਨੂੰ ਦਿਸਦਾ ਨਹੀਂ ਵੀ ਚੱਕ ਕੇ ਪੁਲਿਸ ਸ਼ਰੇਆਮ ਮਾਰ ਰਹੀ ਹੈ। ਅੱਜ ਤੱਕ ਜਿਹੜੇ ਦਰਿੰਦੇ ਆ ਜਿਨ੍ਹਾਂ ਨੇ ਮਾਰਿਆ, ਉਹ ਗਰਦਨ ਆਉਂਦੇ ਫਿਰਦੇ ਆ ਖੁੱਲੇ, ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ। ਕੀ ਉਹਨਾਂ ਦਾ ਹਜੇ ਤੱਕ ਮੈਂ ਕਹਿੰਦਾ ਉਹਨਾਂ ਨੂੰ ਜਦੋਂ ਤੁਸੀਂ ਤਫਤੀਸ਼ ਹੀ ਨਹੀਂ ਕਰੀ, ਹਜੇ ਤੱਕ ਗ੍ਰਿਫਤਾਰ ਹੀ ਨਹੀਂ ਕਰਿਆ, ਉਹ ਸ਼ਰੇਆਮ ਬਾਹਰ ਦਰਦਨਾਉਂਦੇ ਫਿਰਦੇ ਆ ਤੇ ਉਹ ਸਬੂਤ ਮਿਟਾਉਂਦੇ ਫਿਰਦੇ ਹੋਣਗੇ।
ਕਿਵੇਂ ਕੇਸ ਨਿਕਲੂਗਾ ਜਦੋਂ ਤੁਸੀਂ
ਇੱਕ ਸਬੂਤ ਦੀ ਗੱਲ ਤੋਂ ਤੁਹਾਨੂੰ ਇੱਕ ਮੈਨੂੰ ਸਵਾਲ ਯਾਦ ਆਇਆ ਕਿ 23 ਤਰੀਕ ਨੂੰ ਇਹ ਘਟਨਾ ਵਾਪਰ ਜਾਂਦੀ ਹੈ। 23 ਤਰੀਕ ਨੂੰ ਰਾਤ ਨੂੰ 8 ਤੋਂ ਕਰੀਬ 9 ਦੇ ਵਿੱਚ ਵਿੱਚ ਟਾਈਮ ਦੇ ਵਿੱਚ ਪਰਿਵਾਰ ਨੂੰ ਫੋਨ ਆ ਗਿਆ ਕਿ ਐਕਸੀਡੈਂਟ ਹੋ ਗਿਆ ਤੇ ਸੱਟ ਕੋਈ ਨਹੀਂ, ਕਿ ਬੰਦਾ ਸੀਰੀਅਸ ਐ, ਦੀ ਕੋਈ ਗੱਲ ਹੋਈ ਤੇ ਹਸਪੀਟਲ ਜਲਦੀ ਜਲਦੀ ਪਹੁੰਚੋ। ਪਰ 24 ਤਰੀਕ ਨੂੰ ਕਿਵੇਂ ਉਹ ਕਹਾਣੀ ਬਣਦੀ ਹੈ ਕਿ ਜਿਹੜੀ FIR ਹੁੰਦੀ ਹੈ ਉਹ ਪੁਲਿਸ ਦੀ ਨਿਗਾਹ 'ਚ 24 ਤਰੀਕ ਨੂੰ, ਡਾਕਟਰਾਂ ਦੀ ਨਿਗਾਹ 'ਚ 24 ਤਰੀਕ ਨੂੰ ਗੱਲ ਆ ਰਹੀ ਹੈ, 23 ਤਰੀਕ ਨੂੰ ਬੰਦਾ ਡੈਥ ਕਲੀਅਰ?
ਨਹੀਂ, ਇਹਨਾਂ ਨੇ 23 ਤਰੀਕ ਨੂੰ ਮਾਰ ਕੇ, ਜਿਸ ਤਰ੍ਹਾਂ ਬਰਗਾੜੀ ਦੇ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ, ਜਦੋਂ ਇਹਨਾਂ ਨੇ ਦੋ ਮੁੰਡੇ ਮਾਰਤੇ, ਉਦੋਂ ਬਾਅਦ ਆਪਦੀ ਜਿਪਸੀ ਤੇ ਆਪ ਹੀ ਫਾਇਰਿੰਗ ਕਰਤੀ ਸੀ। ਇਹਨਾਂ ਨੇ ਤਾਂ 23 ਤਰੀਕ ਨੂੰ ਤਾਂ ਉਹਦੀ ਲਾਸ਼ ਉਹ ਕਰਕੇ ਉਹਦਾ ਖੁਰਦ-ਬੁਰਦ ਕਰਨਾ ਸੀ ਉਹਨਾਂ ਨੇ, ਵੀ ਇਹਨੂੰ ਕੇਸ ਨੂੰ ਖੁਰਦ-ਬੁਰਦ ਕਰ ਦਿਓ ਵੀ ਇਹ ਤਾਂ ਇੱਕ ਆਮ ਮਤਲਬ ਬੰਦਾ ਸੁਸਾਈਡ ਕਰ ਗਿਆ ਜਾਂ ਗੱਡੀ ਦਾ ਐਕਸੀਡੈਂਟ ਦਿਖਾਤਾ। ਉਹ ਤਾਂ ਇੱਕ ਐਕਸੀਡੈਂਟ ਬਣਾਇਆ ਸੀ ਉਹਨਾਂ ਨੇ ਤਾਂ। ਉਹਨਾਂ ਨੇ ਕੋਈ ਇਹ ਥੋੜੀ ਆ ਵੀ ਕੋਈ ਉਹਨਾਂ ਨੇ ਮਤਲਬ ਤਾਂ ਕਰਕੇ, ਉਹ ਤਾਂ ਜਦੋਂ ਪਰਿਵਾਰ ਨੂੰ ਪਤਾ ਲੱਗ ਗਿਆ, ਜਦੋਂ ਉਹਦਾ ਏਮਜ ਦੇ ਵਿੱਚੋਂ ਉਹਦਾ ਡਾਕਟਰੀ ਮੁਆਇਨਾ ਹੋਣ ਲੱਗ ਗਿਆ, ਤਾਂ ਫਿਰ ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਸਾਡੇ ਪੱਲੇ ਤਾਂ ਕੋਈ ਨਹੀਂ, ਹੁਣ ਸਾਨੂੰ ਕੁਛ ਨਾ ਕੁਛ ਕਰਨਾ ਪਊ। ਫਿਰ ਉਹਨਾਂ ਨੇ ਜਾ ਕੇ ਇੱਕ ਬੰਦਾ ਆਪਦਾ ਪਾ ਕੇ, ਦੋ ਬੰਦੇ ਉਹ ਜਿਹੜੇ ਉਹਦੇ ਨਾਲ ਗਏ ਸੀ, ਤੇ ਮੈਨੂੰ ਤਾਂ ਇਹ ਵੀ ਲੱਗਦਾ ਵੀ ਜਿਹੜੇ ਬੰਦੇ ਨਾਲ ਗਏ ਸੀ ਤੇ ਹੋ ਸਕਦਾ ਵੀ ਉਹ ਪੁਲਿਸ ਨੇ ਟਰੈਪ ਲਾ ਕੇ ਬੰਦੇ ਵਿੱਚ ਵਾੜੇ ਹੋਣ।
ਰੈਕੀ ਵਾਲੇ,
ਉਹ ਬੰਦਾ ਕੀ ਪਤਾ ਕਿਹੜੇ ਹਿਸਾਬ ਨਾਲ ਉਹਨੂੰ ਉਹ ਉਹਦੇ ਸੈਂਟਰ ਚੋਂ ਲੈ ਕੇ ਆਏ, ਉਹਨੂੰ ਲੈ ਕੇ ਗਏ, ਉਹਨੂੰ ਇੱਕ ਕਹਾਣੀ ਬਣਾਈ, ਕਹਾਣੀ ਬਣਾ ਕੇ ਉਹਨੂੰ ਹੈ ਤਾਂ ਉਹਨੂੰ ਮਾਰਨੀ ਤਾਂ ਪ੍ਰੀ ਪਲੈਨਿੰਗ ਮਾਰਿਆ। ਫੇਰ ਜਿਹੜੀ ਗੱਡੀ ਦੇ ਵਿੱਚ ਉਹਨਾਂ ਨੇ ਦਿਖਾਇਆ ਐਕਸੀਡੈਂਟ, ਉਹ ਗੱਡੀ ਕਿਹਨੇ ਭੰਨੀ? ਕੌਣ ਤਫਤੀਸ਼ ਕਰੂ? ਮੈਂ ਸਰਕਾਰ ਨੂੰ, ਇੱਥੋਂ ਦੇ SSP ਨੂੰ, ਇੱਥੋਂ ਦੇ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਹੈ, ਜਿਹੜੀ ਗੱਡੀ 'ਚ ਤੁਸੀਂ ਕਹਿੰਦੇ ਵੀ ਉਹਦਾ ਐਕਸੀਡੈਂਟ ਹੋ ਗਿਆ, ਉਹ ਗੱਡੀ ਦਾ ਨਾ ਮੂਹਰੋਂ ਬੰਪਰ ਵੱਜਿਆ, ਨਾ ਸਾਈਡ ਵੱਜੀ ਆ, ਨਾ ਕੁਝ ਹੋਰ ਵੱਜਿਆ।
ਵੱਜੀ ਕਿੱਥੇ ਦੱਸਿਆ?
ਤੇ ਉਹ ਕਿੱਥੇ ਵੱਜੀ, ਕਿਹਦੇ ਨਾਲ ਵੱਜੀ, ਕਿਹੜੇ ਥਾਂ ਤੇ ਐਕਸੀਡੈਂਟ ਹੋਇਆ, ਉਹ ਜਦੋਂ ਉਹਦੀ ਅੱਜ ਤੱਕ ਤਫਤੀਸ਼ ਹੀ ਨਹੀਂ ਕਰੀ, ਉਹ ਇੱਕ ਵੱਖਰਾ ਕੇਸ ਹੈ। ਉਹਦੇ ਤੇ ਕਿਉਂ ਨਹੀਂ ਤਫਤੀਸ਼ ਹੋ ਰਹੀ? ਉਹਦੀ ਤਫਤੀਸ਼ ਕਿਹੜੇ ਅਫਸਰ ਨੇ ਕਰੀ? ਅੱਜ ਤੱਕ SSP ਇਹ ਦੱਸੇ ਵੀ ਫਲਾਨਾ ਅਫਸਰ ਇਸ ਕੇਸ ਦੀ ਤਫਤੀਸ਼ ਕਰ ਰਿਹਾ ਹੈ। ਇਹ ਤਾਂ ਗੋਂਗਲੂਆਂ ਤੇ ਮਿੱਟੀ ਝਾੜ ਰਹੇ ਹੈ। ਮੁੰਡਾ ਮਰ ਗਿਆ, ਮਰ ਗਿਆ, ਤੁਸੀਂ ਰੌਲਾ ਪਾਈ ਜਾਂਦੇ, ਲੋਕ ਪਾਈ ਜਾਂਦੇ, ਸਰਕਾਰ ਦਾ ਕੋਈ ਧਿਆਨ ਨਹੀਂ ਵੀ ਤੁਹਾਡਾ ਮੁੰਡਾ ਮਰ ਗਿਆ, ਕੋਈ ਇੱਕ ਪੈਸੇ ਦਾ ਵੀ ਧਿਆਨ। ਤੁਸੀਂ ਦੱਸੋ ਵੀ ਮੁੱਖ ਮੰਤਰੀ ਇੱਕ ਮਾੜਾ ਜਿਹਾ ਕਿਸੇ ਚੂੰ ਨਹੀਂ ਕਰਨ ਦਿੰਦਾ, ਹਰੇਕ ਦੇ ਮਗਰ ਪੈ ਜਾਂਦਾ, ਇੱਥੇ ਹਰੇਕ ਨੂੰ ਬੋਲਦਾ ਵੀ ਫਲਾਣੇ ਨੇ ਐ ਕਰਤਾ, ਫਲਾਣੇ ਨੇ ਐ ਕਰਤਾ, ਕਦੇ ਕਿਸੇ ਦੇ ਮਗਰ ਪੈ ਗਿਆ, ਕਦੇ ਕਿਸੇ ਦੇ ਮਗਰ। ਬਹੁਤ ਤਕੜਾ ਬੁਲਾਰਾ ਹੈ। ਪਰ ਹੁਣ ਮੈਂ ਕਹਿੰਦਾ ਵੀ ਉਹਦੀ ਕਿਹੜਾ ਜੀਭ ਤੇ ਸੱਪ ਲੜ ਗਿਆ, ਹੁਣ ਕਿਉਂ ਨਹੀਂ ਬੋਲਦਾ? ਬੋਲੇ ਇੱਥੇ, ਇੱਥੇ ਬੋਲੇ ਵੀ ਤੁਹਾਡਾ ਮੁੰਡਾ ਮਾਰਿਆ ਪੁਲਿਸ ਵਾਲਿਆਂ ਨੇ, ਚੱਕ ਕੇ ਮੈਂ ਦਿੰਨਾ ਅੰਦਰ। ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਚ ਇਹ ਕਹਿ ਰਿਹਾ ਪਾਰਲੀਮੈਂਟ ਦੇ ਵਿੱਚ ਕਿ ਜਿਹੜਾ ਪੁਲਿਸ ਆ, ਪੁਲਿਸ ਹੀ ਅਣਪਛਾਤੀ, ਤੇ ਹੁਣ ਪੁਲਿਸ ਅਣਪਛਾਤੀ ਹੈ? ਹੁਣ ਪੁਲਿਸ ਕਿੱਥੇ ਹੈ? 4 ਦਿਨ ਹੋ ਗਏ ਪੁਲਿਸ ਤੇ ਜਿਹੜੇ ਕਾਰਵਾਈ ਹੋਈ ਨੂੰ ਵੀ, ਤੇ ਉਹਨਾਂ ਤੇ ਕਿੱਥੇ ਪੁਲਿਸ ਤੇ ਕਿਹੜਾ ਬੰਦਾ ਪੁਲਿਸ ਦਾ ਗ੍ਰਿਫਤਾਰ ਕਰਿਆ?
ਪੁਲਿਸ ਅਣਪਛਾਤੀ ਹੋ ਗਈ।
ਡਾਕਟਰ ਨਾਲ ਰਲੇ ਕਹਿ ਲਈਏ, ਪੁਲਿਸ ਪੁਲਿਸ ਨੂੰ ਬਚਾ ਰਹੀ ਹੈ ਤੇ ਮੁੱਖ ਮੰਤਰੀ ਗੂੰਗਾ ਹੋ ਗਿਆ।
ਤੇ ਮੈਂ ਉਹੀ ਪੁੱਛਦਾ ਵੀ ਮੁੱਖ ਮੰਤਰੀ ਤਾਂ ਇੰਨਾ ਹਰ ਥਾਂ ਤੇ ਐਡਾ ਐਕਸ਼ਨ ਲੈਂਦਾ ਹੈ ਵੀ ਮੈਨੂੰ ਤਾਂ ਰਿਜ਼ਲਟ ਹੋਣੀ ਚਾਹੀਦਾ, ਤੇ ਇਸ ਵੇਲੇ ਕਿਉਂ ਮੂੰਹ 'ਚ ਅੱਜ ਘੁਣਗਣੀਆਂ ਕਿਉਂ ਪੈ ਗਈਆਂ, ਕਿਉਂ ਨਹੀਂ ਬੋਲਦਾ? ਇਹਦਾ ਮਤਲਬ ਸਾਨੂੰ ਇਹ ਡਰ ਹੈ ਵੀ ਕਿਤੇ ਸਰਕਾਰ ਹੈ ਜਿਹੜੀ, ਉਹਦੀ ਸਰਕਾਰ ਦੀ ਹੱਲਾਸ਼ੇਰੀ ਹੈ ਇਹਨਾਂ ਦੇ ਪਿੱਛੇ, ਤਾਂ ਕਰਕੇ ਇਹ ਮੋਢਿਆਂ ਤੇ ਫੀਤੀਆਂ ਲਵਾਉਣ ਦੇ ਮਾਰੇ, ਜਿਵੇਂ ਪਿਛਲੇ ਸਮੇਂ ਦੇ ਵਿੱਚ ਸਾਡੇ ਬੱਚੇ ਚੱਕ ਕੇ ਘਰਾਂ ਚੋਂ ਮਾਰੇ ਸੀ, ਉਸੇ ਤਰ੍ਹਾਂ ਜਿਹੜਾ ਪੁਲਿਸ ਪ੍ਰਸ਼ਾਸਨ ਆ ਹੁਣ ਆਪਦੇ ਮੋਢਿਆਂ ਤੇ ਫੀਤੀਆਂ ਲਵਾਉਣ ਦਾ ਮਾਰਾ, ਤਰੱਕੀਆਂ ਲੈਣ ਦਾ ਮਾਰਾ ਸਾਡੇ ਬੱਚਿਆਂ ਨੂੰ ਮਾਰ ਰਿਹਾ ਹੈ।
ਸਿਆਸੀ ਰਵਾਇਤੀ ਪਾਰਟੀਆਂ ਇਹੋ ਜਿਹਾ ਮੌਕਾ ਮਿਲਣਾ ਚਾਹੀਦਾ ਤੇ ਉਹ ਇਸ ਚੀਜ਼ ਨੂੰ ਮੁੱਦਾ ਬਣਾ ਲੈਂਦੀਆਂ, ਚਾਹੇ ਉਹ ਵੋਟਾਂ ਦੇ ਕਰਕੇ ਹੋਵੇ। ਪਰ ਇਹਦੇ ਸੰਬੰਧ 'ਚ ਨਾ ਤਾਂ ਕੋਈ ਕਾਂਗਰਸ ਦਾ ਬੰਦਾ ਬੋਲ ਰਿਹਾ, ਨਾ ਕੋਈ ਅਕਾਲੀਆਂ ਦਾ ਇੱਥੋਂ ਐਮਪੀ ਹੋਇਆ, ਉਸੇ ਦੇ ਏਰੀਏ 'ਚ ਹੀ ਆਉਂਦਾ ਬੀਬੀ ਦੇ, ਹਰਸਿਮਰਤ ਕੌਰ ਬਾਦਲ, ਨਾ ਉਹ ਖੁੱਲ੍ਹ ਕੇ ਬੋਲੀ। ਠੀਕ ਹੈ, ਇੱਕ ਜੇ ਉਹਨਾਂ ਨੇ ਹਮਦਰਦੀ ਮਾੜੀ ਮੋਟੀ ਕੀਤੀ ਹੈ ਪਰਿਵਾਰ ਨਾਲ, ਪਰਿਵਾਰ ਕੋਲ ਆਏ ਤਾਂ ਨਹੀਂ ਜਾਂ ਟਵੀਟ ਕਰਤਾ ਜਾਂ ਕੁਛ, ਪਰ ਖੁੱਲ੍ਹ ਕੇ ਕਿਉਂ ਨਹੀਂ ਉਹ ਮੁੱਦਾ ਉਠਾ ਰਹੇ ਜਿਨ੍ਹਾਂ ਦੇ ਕੋਲ ਪਾਵਰ ਆ? ਜੇ ਪਾਵਰ ਵਾਲੇ ਲੋਕ ਨਹੀਂ ਬੋਲਣਗੇ, ਆਮ ਜਨਤਾ ਦਾ ਉੱਤੇ ਕੀ ਵੱਟਿਆ ਜਾਊਗਾ?
ਪਿਛਲੇ ਸਮੇਂ ਦੇ ਵਿੱਚ ਜੇ ਜਦੋਂ ਮਤਲਬ ਇਹਨਾਂ ਨੇ ਆਹ ਸਰਕਾਰ ਬਣੀ ਹੈ, ਤੇ ਪਿਛਲੇ ਸਮੇਂ ਦੇ ਵਿੱਚ ਦੋਨੇ ਸਰਕਾਰਾਂ ਜਿਹੜੀਆਂ ਬਣੀਆਂ, ਉਹਨਾਂ ਲੋਕਾਂ ਨੇ ਰਾਜ ਹੰਢਾਇਆ, ਕਾਂਗਰਸ ਨੇ ਹੰਢਾਇਆ, ਅਕਾਲੀਆਂ ਨੇ, ਕਾਂਗਰਸ ਨੇ ਵੀ ਚੱਕ ਚੱਕ ਕੇ ਸਾਡੇ ਮੁੰਡੇ ਮਾਰੇ, ਅਕਾਲੀਆਂ ਨੇ ਵੀ ਮਾਰੇ। ਕੀ ਸੁਮੇਧ ਸੈਣੀ ਨੇ ਸਾਡੇ ਮੁੰਡੇ ਚੱਕ ਚੱਕ ਕੇ ਨਹੀਂ ਮਾਰੇ? ਉਹਨੇ ਤਾਂ ਇੱਕ ਆਈਏਐਸ ਮੁਲਤਾਨੀ ਦਾ ਕੇਸ ਅੱਜ ਤੱਕ ਉਹ ਤੇ ਚੱਲ ਰਿਹਾ, ਜਿਹਦੇ ਚ ਸਜ਼ਾ ਵੀ ਹੋ ਗਈ ਉਹਨੂੰ। ਉਹ ਬੰਦੇ ਨੂੰ ਇਹਨਾਂ ਨੇ ਡੀਜੀਪੀ ਲਾਇਆ, ਤੇ ਕਾਂਗਰਸ ਨੇ ਸਾਡੇ ਸਾਰੇ ਮੁੰਡੇ ਜਿਹੜੇ ਬੇਅੰਤੇ ਬੁੱਚੜ ਨੇ ਤੇ ਮਾਰੇ, ਉਹ ਕਾਂਗਰਸ ਦੇ ਰਾਜ 'ਚ ਹੀ ਮਰੇ ਆ ਨਾ। ਉਹ ਕਿਵੇਂ ਬੋਲਣਗੇ? ਉਹਨਾਂ ਨੇ ਤਾਂ ਪਹਿਲਾਂ ਹੀ ਇਹ ਕੁਝ ਕਰਿਆ, ਸ਼ੁਰੂਆਤ ਤਾਂ ਉਹ ਕਰਨ ਵਾਲੇ ਆ। ਉਹਨਾਂ ਲੋਕਾਂ ਨੇ ਸਾਡੇ ਬੱਚੇ ਚੱਕ ਚੱਕ ਕੇ ਮਾਰੇ ਆ।
ਕੀ ਉਹ ਅੱਜ ਨਰਿੰਦਰ ਪਾਲ ਵਾਲੇ ਮਸਲੇ 'ਚ ਤਾਂ ਚੁੱਪ ਨੇ, ਕਿਤੇ ਸਾਡੇ ਪੁਰਾਣੇ ਕੇਸ ਨਾ ਖੁੱਲ ਜਾਣ?
ਤੇ ਉਹ ਤਾਂ ਨਿਕਲਣਗੇ, ਪੁਲਿਸ ਕੋਲ ਹੀ ਹੈ ਸਾਰਾ ਕੁਝ। ਪੁਲਿਸ ਕਹੂਗੀ ਤੁਸੀਂ ਕਹਿੰਦੇ ਰਹੇ ਹੋ, ਅਸੀਂ ਤੁਹਾਡੇ ਕਹੇ ਮਾਰਦੇ ਰਹੇ ਹਾਂ। ਉਹ ਕਿਉਂ ਬੋਲਣਗੇ? ਉਹ ਕਿਉਂ ਬੋਲਣਗੇ? ਉਹਨਾਂ ਦੇ ਰਾਜ 'ਚ ਹੀ ਸ਼ੁਰੂ ਹੋਇਆ ਕਾਂਗਰਸ ਦੇ ਰਾਜ 'ਚ।
ਇਹਦਾ ਮਤਲਬ ਕਿ ਇਹ ਜਿਹੜੀ ਸਟੇਟ ਆ, ਇਹ ਪੁਲਿਸ ਸਟੇਟ ਬਣ ਗਈ ਤੇ ਪੁਲਿਸ ਦੀ ਮਰਜ਼ੀ ਨਾਲ ਜੋ ਚੀਜ਼ ਚਾਹੇ ਉਹ ਹੋਵੇਗਾ।
ਹਾਂ, ਅੱਜ ਜਿਹੜੀ ਪੰਜਾਬ ਹੈ ਉਹ ਪੁਲਿਸ ਸਟੇਟ ਬਣ ਚੁੱਕਿਆ। ਜੇਕਰ ਕੋਈ ਵੀ ਬੋਲਦਾ, ਉਹਦਾ ਮਤਲਬ ਜੇ ਕੋਈ ਮਤਲਬ ਕੋਈ ਗੱਲ ਉੱਠਦਾ ਤਾਂ ਸਾਰੇ ਡਰਦੇ ਆ। ਵਿਰੋਧੀ ਪਾਰਟੀਆਂ ਜਿਹੜੀਆਂ ਉਹ ਇਸ ਸਮੇਂ ਬਿਲਕੁਲ ਉਸ ਦੇ ਵਿੱਚ ਹੈ, ਡਰ ਦੇ ਵਿੱਚ ਹੈ, ਉਹ ਜ਼ਬਾਨ ਖੋਲ੍ਹਣਾ ਨਹੀਂ ਚਾਹੁੰਦੀਆਂ। ਉਹਨਾਂ ਨੂੰ ਡਰ ਹੈ ਕਿ ਸਾਨੂੰ ਫੜ ਕੇ ਅੰਦਰ ਦੇ ਦੂ, ਅਸੀਂ ਕੀ ਲੈਣਾ। ਇਹੋ ਜਿਹੇ ਹਾਲਾਤ ਪੰਜਾਬ ਦੇ ਹੈ। ਜੇਕਰ ਪੰਜਾਬ ਦੇ ਲੋਕ ਹੁਣ ਵੀ ਨਾ ਬੋਲੇ ਤਾਂ ਆਉਣ ਵਾਲਾ ਸਮਾਂ ਇਸ ਤੋਂ ਵੀ ਭਿਅੰਕਰ ਹੋਵੇਗਾ। ਸਾਡੀ ਕਿਸੇ ਨੇ ਬਾਤ ਨਹੀਂ ਪੁੱਛਣੀ। ਜੇ ਅੱਜ ਅਸੀਂ ਮਾਵਾਂ ਦੇ ਪੁੱਤ ਬਚਾਉਣੇ ਆ, ਜੇ ਅਸੀਂ ਪੰਜਾਬ ਬਚਾਉਣਾ ਹੈ, ਪੰਜਾਬ ਦੇ ਨੌਜਵਾਨ ਬਚਾਉਣੇ ਆ, ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਧਰਵਾਸ ਦੇਣੀ ਹੈ, ਉਹਨਾਂ ਨੂੰ ਕੋਈ ਸੇਧ ਦੇਣੀ ਹੈ, ਤਾਂ ਸਾਡਾ ਅੱਜ ਫਰਜ਼ ਬਣਦਾ ਹੈ ਕਿ ਅਸੀਂ ਇਸ ਮੁੱਦੇ ਨੂੰ ਜਨਤਕ ਤੌਰ ਤੇ ਹਰ ਸ਼ਹਿਰ ਦੇ ਵਿੱਚ, ਹਰ ਪਿੰਡ ਦੇ ਵਿੱਚ ਅਸੀਂ ਇਸ ਗੱਲ ਨੂੰ ਲੈ ਕੇ ਜਾਈਏ ਕਿ ਇਸ ਨੂੰ ਨਰਿੰਦਰਦੀਪ ਸਿੰਘ ਨੂੰ ਇਨਸਾਫ ਦਿੱਤਾ ਜਾਵੇ। ਜੇਕਰ ਇਨਸਾਫ ਨਾ ਮਿਲਿਆ ਤਾਂ ਪੰਜਾਬ ਦੇ ਲੋਕਾਂ ਦਾ ਕਾਨੂੰਨ ਤੋਂ ਵਿਸ਼ਵਾਸ ਉੱਠ ਜਾਵੇਗਾ।
ਪਰਿਵਾਰ ਨੇ ਹੁਣ 5 ਤਰੀਕ ਦਾ ਟਾਈਮ ਰੱਖ ਲਿਆ।
5 ਤਰੀਕ ਦਾ ਰੱਖਿਆ ਇਹ ਆ ਕਿ ਐਸਐਸਪੀ ਦਫ਼ਤਰ ਦੇ ਸਾਹਮਣੇ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ। ਐਸਐਸਪੀ ਦੇ ਅੰਡਰ ਸਾਰਾ ਕੁਝ ਜ਼ਿਲ੍ਹਾ ਹੁੰਦਾ ਹੈ। ਐਸਐਸਪੀ ਨੇ ਇਸ ਚੀਜ਼ 'ਚ ਕੋਈ ਵੀ ਭਰੋਸਾ ਨਹੀਂ ਦਵਾਇਆ ਕਿ ਫਲਾਣੇ ਬੰਦੇ ਆ ਜੀ। ਊਂ ਤਾਂ ਪ੍ਰਸ਼ਾਸਨ ਨੂੰ ਕੀੜੀ ਵੀ ਚੱਲਦੀ ਦਿਸਦੀ ਹੈ ਜੇ ਕੋਈ ਮਾੜਾ ਕੰਮ ਕਰਦਾ ਤਾਂ। ਊਂ ਤਾਂ ਇਹਨਾਂ ਨੂੰ ਇਹ ਵੀ ਪਤਾ ਹੁੰਦਾ ਕਿ ਫਲਾਣਾ ਫਲਾਣੀ ਥਾਂ ਤੋਂ ਆਹ ਫਲਾਣੀ ਚੀਜ਼ ਲੈ ਕੇ ਆਇਆ ਤੇ ਉਹਦੀਆਂ ਸੀਸੀਟੀਵੀ 'ਚ ਸਾਰਾ ਕੁਝ ਕਰ ਲੈਂਦੇ। ਜਿਵੇਂ ਕਾਰ ਵਾਲੀ ਐਕਸੀਡੈਂਟ ਵਾਲੀ ਅਜੇ ਤੱਕ ਰਿਪੋਰਟ ਨਹੀਂ ਆਈ। ਦੂਜੇ ਪਾਸੇ ਜਿਹੜੇ ਬੰਦਿਆਂ ਨੇ ਉਹਨੂੰ ਕਰੰਟ ਲਾਇਆ ਜਾਂ ਰਿਪੋਰਟ, ਡਾਕਟਰੀ ਰਿਪੋਰਟ 'ਚ ਬੋਲ ਰਿਹਾ, ਆਪਾਂ ਆਪਦੇ ਕੋਲ ਕੋਈ ਗੱਲ ਨਹੀਂ ਕਰ ਰਹੇ ਕਿ ਕਿਹੜਾ ਬੰਦਾ ਦਾਖਲ ਕਰਾ ਕੇ ਆਇਆ, ਉਹ ਕਿੱਥੇ ਭੱਜ ਗਿਆ, ਉਹਦੇ ਸੰਬੰਧੀ ਕੁਝ ਵੀ ਨਹੀਂ ਕਰ ਰਹੇਗੇ। ਅਸਲ ਮੇਂ ਪੁਲਿਸ ਆਪ ਐਸਐਸਪੀ ਤੋਂ ਇਨਵੋਲਵ ਨਹੀਂ ਉਵੇਂ ਉਸ ਤਰੀਕੇ ਨਾਲ ਜੇ ਵੇਖੀਏ ਕੁੱਟਣ ਮਾਰਨ ਦੇ ਵਿੱਚ, ਪਰ ਉਹ ਉਹਨਾਂ ਨੂੰ ਘੇਰੇ 'ਚ ਕਿਉਂ ਲਿਆ ਕਿ ਆਪਦੇ ਬੰਦਿਆਂ ਨੂੰ ਬਚਾਉਣ ਦੇ ਵਿੱਚ ਖਾਕੀ ਹਮੇਸ਼ਾ ਹੀ ਇਸੇ ਯੋਗਦਾਨ ਪਾਉਂਦੀ ਰਹਿੰਦੀ ਹੈ।
ਨਹੀਂ, ਪੁਲਿਸ ਨੇ ਤਾਂ ਜਿਹੜੇ ਹਿਸਾਬ ਨਾਲ ਜਿਹੜੇ ਅੱਜ ਦੇ ਪਿਛਲੇ 7-8 ਦਿਨਾਂ ਤੋਂ ਘਟਨਾਕ੍ਰਮ ਹੈ, ਪੁਲਿਸ ਤਾਂ ਗੋਂਗਲੂਆਂ ਤੇ ਮਿੱਟੀ ਝਾੜਤੀ। ਪੁਲਿਸ ਤਾਂ ਬਿਲਕੁਲ ਵੀ ਇਸ ਪਾਸੇ ਕੇਸ ਬਸ ਝਾਕ ਹੀ ਨਹੀਂ ਰਹੀ। ਨਾ ਸਰਕਾਰ ਦਾ ਕੋਈ ਧਿਆਨ ਹੈ, ਨਾ ਕੋਈ ਮਤਲਬ ਪੁਲਿਸ ਦਾ ਕੋਈ ਧਿਆਨ ਹੈ।
ਬਹੁਤ ਕੇਸਾਂ ਦੇ ਵਿੱਚ ਐਂ ਵੀ ਹੁੰਦਾ ਹੈ ਕਿ ਜਦੋਂ ਜਾ ਕੇ ਇਹੋ ਜਿਹੇ ਕੇਸ ਵਾਪਰ ਜਾਂਦੇ ਆ, ਹਾਈਲਾਈਟ ਪੰਜਾਬ ਦੇ ਉਸ ਮੁੱਦੇ ਤੱਕ ਚਲੇ ਜਾਂਦੇ ਆ, ਫਿਰ ਇੱਕ ਨੌਕਰੀ ਦਾ ਲਾਲਚ ਦਿੱਤਾ ਜਾਂਦਾ ਤੇ ਫਲਾਣੇ ਪੈਸੇ ਲੈ ਲਓ, ਤੁਸੀਂ ਇਸ ਮਸਲੇ ਨੂੰ ਛੱਡ ਦਿਓ। ਇਹ ਤਾਂ ਬਹੁਤ ਕੇਸਾਂ ਦੇ ਵਿੱਚ ਪਹਿਲਾਂ ਹੋਇਆ।
ਉਹ ਵੀ ਦੇਖੋ, ਪਰਿਵਾਰ ਹੈ, ਪਰਿਵਾਰ ਦਾ ਇੱਕੋ ਹੀ ਮੁੰਡਾ ਸੀ ਜਿਹਦਾ ਰੁਜ਼ਗਾਰ ਦਾ ਸਾਧਨ ਸੀ ਜਿਹਦਾ, ਉਹ ਪਰਿਵਾਰ ਨੂੰ ਮਿਲਣਾ ਚਾਹੀਦਾ ਹੈ। ਇਹ ਨਹੀਂ ਹੈਗਾ ਮਿਲਣਾ ਚਾਹੀਦਾ, ਪਰ ਇਹ ਥੋੜੀ ਆ ਵੀ ਉਹਦੇ ਇਵਜ਼ ਦੇ ਵਿੱਚ ਜਿਹੜੇ ਦੋਸ਼ੀ ਹੈ ਤੇ ਉਹਨਾਂ ਨੂੰ ਬਖਸ਼ ਦਿੱਤਾ ਜਾਵੇ। ਅਪਰਾਧ ਤਾਂ ਹੋਇਆ ਹੈ ਨਾ, ਕਤਲ ਤਾਂ ਹੋਇਆ ਹੈ, ਉਹ ਕਤਲ ਦੀ ਸਜ਼ਾ ਕਿਹਨੂੰ ਦਿਓਗੇ? ਇਹਦਾ ਮਤਲਬ ਕਾਨੂੰਨ ਦਾ ਰਾਜ ਹੀ ਨਹੀਂ ਕੋਈ। ਇਹਦਾ ਮਤਲਬ ਕਾਨੂੰਨ ਦਾ ਰਾਜ ਨਹੀਂ। ਜੇਕਰ ਇੱਥੇ ਕਾਨੂੰਨ ਦਾ ਰਾਜ ਹੈ ਤਾਂ ਮੈਂ ਅੱਜ ਇਹ ਸਰਕਾਰ ਨੂੰ ਅਪੀਲ ਕਰਦਾ ਹੱਥ ਬੰਨ੍ਹ ਕੇ ਵੀ ਇਸ ਪਰਿਵਾਰ ਨੂੰ ਇਨਸਾਫ ਦੇ ਦਿਓ, ਨਹੀਂ ਇਹ ਤੁਹਾਡੇ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ, ਆਉਣ ਵਾਲੇ ਸਿਸਟਮ ਦੇ ਵਿੱਚ ਲੋਕ ਆ ਜਿਹੜੇ ਪੰਜਾਬ ਦੇ, ਉਹ ਹਮੇਸ਼ਾ ਹੀ ਜ਼ਾਲਮ ਦੇ ਵਿਰੁੱਧ ਖੜਦੇ ਆ ਤੇ ਜ਼ੁਲਮ ਕਰਨ ਵਾਲੇ ਨੂੰ ਉਹਦੀ ਦਿਖਾਉਂਦੇ ਆ ਵੀ ਤੂੰ ਜ਼ੁਲਮ ਕਰਨ ਵਾਲਾ ਹੈ, ਅਸੀਂ ਜ਼ੁਲਮ ਬਰਦਾਸ਼ਤ ਨਹੀਂ ਕਰਾਂਗੇ। ਤੇ ਉਹ ਜਿਹਦੇ ਨਾਲ ਤੇ ਜ਼ੁਲਮ ਹੁੰਦਾ ਹੈ, ਉਹ ਜ਼ੁਲਮ ਵਾਲੇ ਦੇ ਨਾਲ ਖੜਦੇ ਆ ਤੇ ਜ਼ਾਲਮ ਦੇ ਵਿਰੁੱਧ ਖੜਦੇ ਆ। ਤੇ ਜੇ ਲੋਕ ਉੱਠ ਖੜੇ ਤਾਂ ਫੇਰ ਸਰਕਾਰ ਨੂੰ ਕੋਈ ਇਹਦਾ ਨਤੀਜੇ ਆ ਜਿਹੜੇ ਉਹ ਭੁਗਤਣੇ ਪੈਣਗੇ। ਸਰਕਾਰ ਨੂੰ ਇਹਦਾ ਜਿਹੜਾ ਹੈ ਖਮਿਆਜਾ ਭੁਗਤਣਾ ਪਊ ਜੇਕਰ ਇਸ ਪਰਿਵਾਰ ਨੂੰ, ਇਸ ਮੁੰਡੇ ਨੂੰ ਇਨਸਾਫ ਨਾ ਦਿੱਤਾ ਗਿਆ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਗਲੇ ਦੀ ਹੱਡੀ ਕੀ ਹੁੰਦਾ ਹੈ? ਇਹ ਗਲੇ ਦੀ ਹੱਡੀ ਬਣੂਗਾ ਸਰਕਾਰ ਦੇ ਲਈ। ਚਾਹੇ ਅੱਜ ਮੁੱਖ ਮੰਤਰੀ ਨੂੰ ਆਪਦੀ ਚੇਅਰ ਦੇ ਹੰਕਾਰ ਕਰਕੇ ਇਹ ਮਾਮਲਾ ਬਹੁਤ ਛੋਟਾ ਲੱਗ ਰਿਹਾ, ਪਰ ਜਿਸ ਦਿਨ ਇਹਨਾਂ ਦੇ ਐਮਐਲਏ, ਮੰਤਰੀ ਜਾਂ ਜਿਹੜੇ ਲੀਡਰ ਛੋਟੇ, ਚੇਅਰਮੈਨ, ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਜਾਂ ਹੋਰ ਇਲੈਕਸ਼ਨਾਂ ਦੇ ਲਈ ਵੋਟਾਂ ਮੰਗਣ ਦੇ ਲਈ ਘਰ ਘਰ ਜਾਣਗੇ ਤੇ ਇਹ ਸਵਾਲ ਪੁੱਛੇ ਜਾਣਗੇ ਕਿ ਨਰਿੰਦਰ ਦੀਪ ਦੇ ਨਾਲ ਤੁਸੀਂ ਕੀ ਕੀਤਾ, ਜਾਂ ਹੋਰ ਜਿੰਨੇ ਮੁੰਡੇ, ਜਸਪ੍ਰੀਤ ਜਾਂ ਹੋਰ ਕਿੰਨੇ ਮੁੰਡਿਆਂ ਨੂੰ ਐਦਾਂ ਹੀ ਬਿਨਾਂ ਗੱਲ ਤੋਂ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮਾਰ ਦਿੱਤਾ ਗਿਆ, ਉਹਦੇ ਹਿਸਾਬ ਮੰਗੇ ਜਾਣਗੇ ਤੇ ਉਦੋਂ ਤੁਹਾਡੀ ਪੁਲਿਸ ਨੂੰ ਵੀ ਨਹੀਂ ਜਵਾਬ ਆਉਣਾ ਤੇ ਤੁਹਾਡੇ ਲੀਡਰਾਂ ਨੂੰ ਵੀ ਨਹੀਂ ਜਵਾਬ ਆਉਣਾ। ਤੁਹਾਡੇ ਕੋਲ ਉਹ ਚੇਅਰ ਨਹੀਂ ਬਚਣੀ ਜਿਹਦੇ ਕਰਕੇ ਤੁਸੀਂ ਅੱਜ ਹੰਕਾਰ ਦੀ ਸੱਤਾ ਦੇ ਵਿੱਚ ਬੈਠੇ ਹੋ। ਇਹ ਸਦਾ ਨਾਲ ਨਹੀਂ ਰਹਿੰਦੀਆਂ। ਤੁਸੀਂ ਪਿੱਛੇ ਝਾਤੀ ਮਾਰੋ, ਨਾ ਤਾਂ ਇਹ ਬੇਅੰਤ ਕੋਲ ਕੁਛ ਰਿਹਾ, ਨਾ ਪ੍ਰਕਾਸ਼ ਸਿੰਘ ਬਾਦਲ ਕੋਲ ਕੁਛ ਰਿਹਾ, ਨਾ ਕੈਪਟਨ ਕੋਲ ਕੁਛ ਰਿਹਾ। ਸਾਰਿਆਂ ਦੀ ਪਾਵਰ ਜਿਹੜੀ ਆ ਉਹ ਸਮੇਂ-ਸਮੇਂ ਤੇ ਹੱਥੋਂ ਖੁੱਸਦੀ ਰਹੀ ਹੈ ਤੇ ਬਾਅਦ ਚ ਉਹਨਾਂ ਨੂੰ ਪਛਤਾਉਣਾ ਵੀ ਪਿਆ ਆਪਦੀਆਂ ਕੀਤੀਆਂ ਤੇ। ਕਦੇ ਅਕਾਲ ਤਖਤ ਸਾਹਿਬ ਤੇ ਜਾ ਕੇ ਕੋਈ ਮਾਫੀ ਮੰਗ ਰਿਹਾ, ਕਦੇ ਕੋਈ ਆਮ ਜਨਤਾ 'ਚ ਇਹ ਗੱਲ ਕਹਿ ਕੇ ਮੰਗ ਰਿਹਾ। ਪਰ ਬਹੁਤ ਸਾਰੇ ਹੰਕਾਰੀ ਉਹਨਾਂ ਨੂੰ ਕਈ ਵਾਰ ਹੀਰੋ ਬਣਾਉਣ ਦੀ ਕੋਸ਼ਿਸ਼ ਵੀ ਕਰਦੇ ਆ, ਪਰ ਸਮੇਂ ਦੇ ਮੁਤਾਬਕ ਹੱਥਾਂ ਦੀਆਂ ਦਿੱਤੀਆਂ ਗੰਢਾਂ ਮੂੰਹ ਨਾਲ ਵੀ ਸ਼ਾਇਦ ਨਾ ਖੁੱਲਣ। ਬਹੁਤ ਬਹੁਤ ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।